ਵੀਰੋ, ਸਮਾਨ ਚੱਕ ਲਿਆ ਸਾਰਾ?
ਹਾਂਜੀ।
ਹੈਗਾ? ਚਲੋ। ਵੀਡੀਓ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ Jimidara solar YouTube channel ਨਾਲ ਤੇ ਮੈਂ ਗੁਰਜੀਤ ਸਿੰਘ ਬਿੱਟੂ। ਜਿੱਥੇ ਆਪਾਂ ਆਪਣਾ ਪੰਪ ਲਾਉਂਦੇ ਆ, ਬਹੁਤ ਸਾਰਾ ਪੰਪ ਜਿਵੇਂ ਤੁਸੀਂ ਵੀਡੀਓ 'ਚ ਅਕਸਰ ਦੇਖਦੇ ਹੋ, ਆਪਾਂ ਆਪਣਾ ਵੀ ਲਾਉਂਦੇ ਹਾਂ ਤੇ ਜਿਹੜਾ ਕਿਸੇ ਹੋਰ ਪਾਰਟੀ ਵੱਲੋਂ ਲੱਗਿਆ ਹੁੰਦਾ ਜੀ, ਉਹਦੇ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਉਹਨੂੰ ਆਪਾਂ ਰਿਪੇਅਰ ਵੀ ਕਰਦੇ ਹਾਂ। ਮੈਂ ਬਹੁਤ ਸਾਰੀ ਵੀਡੀਓ 'ਚ ਤੁਹਾਨੂੰ ਦਿਖਾਇਆ ਵੀ ਹੈ, ਤੁਹਾਨੂੰ ਦੱਸਿਆ ਵੀ ਹੈ। ਕਿਰਪਾ ਰੱਬ ਦੀ ਇੰਨੀ ਕੁ ਹੈ ਕਿ ਜਿਹੜਾ ਆਪਾਂ ਆਪਣਾ ਸਿਸਟਮ ਲਾਏ ਹੋਏ ਆ, ਉਹ ਸਾਰੇ ਆਲਮੋਸਟ ਸਾਡੇ ਠੀਕ ਠਾਕ ਚੱਲੀ ਜਾਂਦੇ ਆ ਰੱਬ ਦੀ ਮਿਹਰ ਨਾਲ, ਤੇ ਅਸੀਂ ਆਪਣੇ ਵਾਲੇ ਸਿਸਟਮ 'ਤੇ ਘੱਟ ਹੀ ਜਾਂਦੇ ਹਾਂ, ਕਦੇ ਕਦੇ ਹੀ ਜਾਂਦੇ ਹਾਂ ਲਾ ਕੇ, ਮਤਲਬ ਭੁੱਲਣ ਵਾਲੀ ਗੱਲ ਹੋ ਜਾਂਦੀ ਹੈ। ਸੋ ਜਿਹੜਾ ਸਸਤਾ ਸਿਸਟਮ ਲੱਗਿਆ ਹੋਇਆ ਉਹ ਬਾਰ-ਬਾਰ ਰਿਪੇਅਰ ਮੰਗਦਾ। ਅਸੀਂ ਕਿਸਾਨ ਦੋਸਤੋ ਤੁਹਾਨੂੰ ਹਮੇਸ਼ਾ ਕਹਿੰਦੇ ਹਾਂ ਕਿ ਤੁਸੀਂ ਕਦੇ ਵੀ ਸਸਤਾ ਸਿਸਟਮ ਨਾ ਲਓ, ਸਸਤਾ ਸਿਸਟਮ ਤੁਹਾਨੂੰ ਬਹੁਤ ਮਹਿੰਗਾ ਪੈਂਦਾ ਬਾਅਦ ਦੇ ਵਿੱਚ ਜਾ ਕੇ। ਹੁਣ ਜੇ ਮੈਂ ਗੱਲ ਕਰਾਂ, ਇਹ ਪਿੰਡ ਇਹ ਹੈਗਾ ਰਾਮਪੁਰ, ਛੱਤ ਰਾਮਪੁਰ ਕਹਿੰਦੇ, ਜੀਰਕਪੁਰ ਦੇ ਨੇੜੇ ਹੈ। ਇੱਥੇ ਇੱਕ ਸਿਸਟਮ ਲੱਗਿਆ ਹੋਇਆ, ਮੇਰਾ ਖਿਆਲ ਹੈ ਇਹਨੂੰ ਸ਼ਾਇਦ ਜ਼ਿਆਦਾ ਨਹੀਂ ਤਾਂ ਦੋ ਕੁ ਸਾਲ ਲੱਗੇ ਹੋਏ ਨੂੰ ਹੋਏ ਹੋਣਗੇ ਜੀ। ਆਪਾਂ ਦੇਖ ਲੈਂਦੇ ਹਾਂ, ਦੋ ਹਜ਼ਾਰ ਬਾਈ ਦਾ ਲੱਗਿਆ ਹੋਇਆ। ਜੇ ਤੁਸੀਂ ਆ ਦੇਖੋਗੇ ਤਾਂ ਇਹਦੇ ਉੱਤੇ ਦੋ ਹਜ਼ਾਰ ਬਾਈ ਡੇਟ ਲਿਖੀ ਹੋਈ ਆ। ਇਹ ਦੋ ਹਜ਼ਾਰ ਬਾਈ ਚ ਲੱਗਿਆ ਤੇ ਅੱਜ ਦੋ ਹਜ਼ਾਰ ਪੱਚੀ ਹੈ। ਤਿੰਨ ਸਾਲ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਇਹ ਸਿਸਟਮ ਬਿਲਕੁਲ ਖਤਮ ਹੋ ਗਿਆ। ਬਿਲਕੁਲ ਖਤਮ ਹੋਣ ਦਾ ਮਤਲਬ ਆਹ ਪੈਨਲ ਅਸੀਂ ਚੈੱਕ ਕੀਤਾ, ਇਹ ਡੈੱਡ ਹੈ, ਕਰੰਟ ਨਹੀਂ ਕੱਢਦਾ। ਆਹ ਪੈਨਲ ਡੈੱਡ ਹੈ, ਉਹ ਡੈੱਡ ਹੈ ਪਿਛਲਾ ਜਿਹੜਾ, ਆਹ ਇੱਕ ਆਹ ਪੈਨਲ ਹੈ ਪਿੱਛੇ, ਆਹ ਆਹ ਪੈਨਲ ਡੈੱਡ ਹੈ। ਕਹਿਣ ਤੋਂ ਭਾਵ ਕਿ ਇਸ ਟਾਵਰ ਦੇ ਵਿੱਚ ਦਸਾਂ ਦੇ ਵਿੱਚ ਚਾਰ ਪੈਨਲ ਡੈੱਡ ਹੋ ਗਏ। ਆਹ ਜਾਲ ਜੂਲ ਤਾਰਾਂ ਦਾ ਬਹੁਤ ਸੀਗਾ ਜੀ, ਮੋਟਰ ਲਾ ਲੂ ਕੇ ਇੱਕ ਵਾਰੀ ਚਲਾਈ ਹੈ ਜ਼ਰੂਰ। ਸਾਢੇ ਸੱਤ ਐਚ ਪੀ ਦੀ ਇਹ ਮੋਟਰ ਹੈ। ਅਠਾਈ ਇੱਥੇ ਪੈਨਲ ਲਾਏ ਹੋਏ, ਜਿਹਦੇ ਚੋਂ ਚਾਰ ਪੈਨਲ ਆਫ ਗ੍ਰਿਡ ਦੇ ਲੱਗੇ ਹੋਏ ਤੇ ਸਿਰਫ ਚੌਵੀ ਪੈਨਲ ਲੱਗੇ ਹੋਏ ਨੇ ਮੋਟਰ ਵਾਸਤੇ। ਇੱਕ ਆ ਅੱਠਾਂ ਦਸਾਂ ਦਾ ਉਹ ਸਟਰਕਚਰ ਲੱਗਿਆ ਹੋਇਆ, ਅੱਠਾਂ ਦਾ ਆਹ ਲੱਗਿਆ ਹੋਇਆ ਤੇ ਦਸ ਉਹ ਪਿੱਛੇ ਲੱਗੇ ਹੋਏ ਨੇ। ਆਹ ਜਿਹੜੇ ਅੱਠ ਲੱਗੇ ਨੇ, ਇਹਦੇ ਚੋਂ ਦੋ ਪੈਨਲ ਖਰਾਬ ਨੇ। ਆਹ ਚਾਰ ਪਿੱਛੇ ਖਰਾਬ ਸੀ, ਦੋ ਆ, ਛੇ ਤੇ ਇੱਕ ਜਿਹੜਾ ਆ ਲੱਗਿਆ ਦਸਾਂ ਵਾਲਾ, ਚਾਰ ਪੈਨਲ ਇਹਦੇ ਚੋਂ ਗਏ। ਆ ਖੋਲ੍ਹੇ ਹੋਏ ਨੇ ਅਸੀਂ, ਆਹ ਆਹ ਨਾਲ ਵਾਲਾ ਤੇ ਇੱਕ ਆਹ ਪੈਨਲ ਤੇ ਇੱਕ ਆਹ ਪੈਨਲ, ਚਾਰ ਇਹਦੇ 'ਚ ਉੱਡ ਗਏ ਜੀ। ਸਿਰਫ ਛੇ ਪੈਨਲ ਇਹਦੇ 'ਚ ਬਚੇ ਨੇ। ਕਹਿਣ ਤੋਂ ਭਾਵ ਵੀ ਚੌਵੀ ਪੈਨਲਾਂ ਦੇ ਵਿੱਚੋਂ ਦਸ ਚਲੇ ਗਏ ਤੇ ਚੌਦਾਂ ਪਿੱਛੇ ਬਚੇ ਨੇ। ਚੌਦਾਂ ਪੈਨਲਾਂ ਦੀ ਇੱਕ ਸਟਰਿੰਗ ਬਣਾ ਕੇ ਅਸੀਂ ਮੋਟਰ ਬਾਈ ਦੀ ਚਾਲੂ ਕੀਤੀ ਹੈ। ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ ਤੇ ਇਹ ਹੁਣ ਇਹਦੇ ਪੈਨਲ ਨਵੇਂ ਲੱਗਣਗੇ। ਸਮੱਸਿਆ ਇੱਥੇ ਹੁਣ ਇਹ ਵੀ ਆ ਜਾਂਦੀ ਹੈ ਕਿ ਜਿਹੜੇ ਪੈਨਲ ਲੱਗੇ ਹੋਏ ਆ ਆਹ, ਇਹਦੀ ਗਰੰਟੀ ਲੈਣ ਨੂੰ ਕੋਈ ਤਿਆਰ ਨਹੀਂ। ਲਾਉਣ ਵਾਲਾ ਬੰਦਾ ਲਾ ਕੇ ਚਲੇ ਗਿਆ। ਬੰਦੇ ਇਹ ਬਾਹਰ ਰਹਿੰਦੇ ਆ, ਠੇਕੇ ਠੁਕੇ ਜ਼ਮੀਨ ਦਿੱਤੀ ਹੋਈ ਹੈ, ਉਹਨਾਂ ਨੇ ਕੰਟੈਕਟ ਵਗੈਰਾ ਕੀਤਾ ਹੋਣਾ, ਬੰਦੇ ਨਹੀਂ ਆਏ ਅਤੇ ਆਪਾਂ ਨੂੰ ਇੱਥੇ ਆਉਣਾ ਪਿਆ। ਰੱਬ ਜਾਣਦਾ ਉਹ ਕਾਰਨ ਕੀ ਹੈ, ਕਿਉਂ ਨਹੀਂ ਹੈ, ਇਹ ਉਹਨਾਂ ਦਾ ਆਪਦਾ ਗੱਲ ਹੋਊ। ਕਹਿਣ ਤੋਂ ਭਾਵ ਵੀ ਜੇ ਚੰਗਾ ਕੰਮ, ਵਧੀਆ ਕੰਮ ਹੋਇਆ ਹੋਵੇ, ਆਹ ਜਿਵੇਂ ਤਾਰਾਂ ਲਟਕਦੀਆਂ, ਜਾਲ ਨੇ, ਆਹ ਇਹ ਚੀਜ਼ਾਂ ਜੇ ਠੀਕ ਚੰਗੀ ਤਰ੍ਹਾਂ ਲੱਗੀਆਂ ਹੋਣ ਤਾਂ ਸਿਸਟਮ 'ਚ ਪ੍ਰੋਬਲਮ ਨਹੀਂ ਆਉਂਦੀ, ਲੰਮਾ ਸਮਾਂ ਸਿਸਟਮ ਠੀਕ ਚੱਲਦਾ ਅਤੇ ਜੇ ਕੁਆਲਿਟੀ ਏ ਗ੍ਰੇਡ ਲੱਗੀ ਹੋਵੇ। ਮੋਟਰ ਤੁਹਾਨੂੰ ਮੈਂ ਦਿਖਾਉਣਾ, ਮੋਟਰ ਵੀ ਇੱਥੇ ਨੋਰਮਲ ਲੱਗੀ ਹੋਈ ਹੈ, ਬਿਜਲੀ ਵਾਲੀ ਮੋਟਰ। ਬਿਜਲੀ ਵਾਲੀ ਮੋਟਰ ਲਾ ਕੇ ਚਲਾਤੀ, ਪਾਣੀ ਪੂਣੀ ਪ੍ਰੋਪਰ ਬਣਿਆ ਨਹੀਂ, ਪਰ ਚਲੋ ਅਗਲਾ ਆਪਦਾ ਕਰਕੇ ਤੁਰਿਆ। ਹੁਣ ਇਹਨਾਂ ਦਾ ਇੱਥੇ ਜੇ ਡਰਾਈਵ ਦੀ ਮੈਂ ਗੱਲ ਕਰਾਂ, ਡਰਾਈਵ ਇੱਥੇ ਆਈ invt ਲਾਈ ਹੈ, ਬਟ ਡਰਾਈਵ ਜਿਵੇਂ ਕੰਪਨੀ ਵੱਲੋਂ ਆਈ ਉਵੇਂ ਚੱਕ ਲਾ ਤੀ, ਉਹਦਾ ਕੋਈ ਵੀ ਪੈਰਾਮੀਟਰ ਸੈੱਟ ਨਹੀਂ ਕੀਤਾ ਹੋਇਆ। ਮਤਲਬ ਮੈਂ ਹੈਰਾਨ ਇਸ ਗੱਲ ਤੋਂ ਵੀ ਇਹ ਕਿਵੇਂ ਚਲਾਈ ਗਈ ਮੋਟਰ। ਦੋ ਤਿੰਨ ਸਾਲ ਜਿਹੜੀ ਮੋਟਰ ਨੇ ਚਲਾਈ ਹੈ, ਉਹ ਕਿਵੇਂ ਚਲਾਉਂਦੇ ਇਹ? ਪਾਣੀ ਮਾੜਾ ਮੋਟਾ ਆਊਗਾ, ਟ੍ਰਿਪ ਕਰਦੀ ਹੋਊਗੀ, ਬੱਦਲਾਂ 'ਚ ਬੰਦ ਹੋ ਜਾਂਦੀ ਹੋਣੀ ਆ, ਸਵੇਰੇ ਲੇਟ ਚੱਲਦੀ ਹੋਊ, ਸ਼ਾਮ ਨੂੰ ਜਲਦੀ ਬੰਦ ਹੁੰਦੀ ਹੋਊ। ਪਰ ਕਈ ਵਾਰ ਜ਼ਿਮੀਂਦਾਰ ਨੂੰ ਪਤਾ ਨਹੀਂ ਲੱਗਦਾ, ਉਹਨੂੰ ਐਂ ਹੁੰਦਾ ਵੀ ਇੱਦਾਂ ਹੀ ਚੱਲਦੀ ਹੋਣੀ ਸੋਲਰ ਦੀ ਮੋਟਰ ਕਿਤੇ। ਸੋ ਤਾਂ ਕਰਕੇ ਵੀ ਬੰਦਾ ਗੌਰ ਨਹੀਂ ਕਰਦਾ। ਸੋ ਇਹਨਾਂ ਇੱਥੇ ਸਿਸਟਮ ਰਫ ਲੱਗਿਆ ਹੋਇਆ ਕਿ ਤਿੰਨ ਸਾਲ ਦੇ ਵਿੱਚ ਵਿੱਚ ਜਿਹੜਾ ਸਿਸਟਮ ਹੈ, ਹੁਣ ਇਸ ਵੇਲੇ ਇਹ ਲਗਭਗ ਦੋ ਲੱਖ ਰੁਪਏ ਮੰਗਦਾ ਇਹਦੇ 'ਤੇ। ਹੁਣ ਇਹਦੀ ਆਹ ਹੁਣ ਮੋਟਰ ਹੈ, ਆਹ ਇੰਨਾ ਇੰਨਾ ਕੁ ਪਾਣੀ ਹੈ, ਹਾਲਾਂਕਿ ਇੱਥੇ ਪਾਣੀ ਬਹੁਤ ਉੱਚਾ ਹੈ, ਪੰਜਾਹ ਸੱਠ ਫੁੱਟ ਦੇ ਉੱਤੇ ਇਹ ਮੋਟਰ ਹੋਣੀ ਹੈ। ਘੱਗਰ ਬਿਲਕੁਲ ਇਹਦੇ ਨਾਲ ਹੈ, ਆਹ ਪਿਛਲੇ ਪਾਸੇ ਘੱਗਰ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹਨੇ ਬਹੁਤ ਸਾਰੀ ਤਬਾਹੀ ਪੰਜਾਬ 'ਚ ਮਚਾਈ। ਇੱਥੇ ਲੈਵਲ ਉੱਚੇ ਹੈ ਪਾਣੀ ਦਾ, ਪਰ ਫਿਰ ਵੀ ਚੌਦਾਂ ਪੈਨਲ ਲੱਗੇ ਹੋਣ ਤਾਂ ਅੱਧਾ ਪਾਣੀ ਮੋਟਰ ਇਸ ਵੇਲੇ ਵੀ ਦੇਈ ਜਾਂਦੀ ਹੈ, ਪਰ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ, ਮੇਰੇ ਖਿਆਲ ਇਹ ਇੱਕ ਇੰਚ ਪਾਣੀ ਵੀ ਹੈ ਨਹੀਂ। ਸੋ ਮੇਰੇ ਕਹਿਣ ਤੋਂ ਭਾਵ ਇਹ ਕਿ ਸਿਸਟਮ ਜਦੋਂ ਲਾਉਂਦੇ ਕਿਸਾਨ ਵੀਰੋ, ਤਾਂ ਅਸੀਂ ਤੁਹਾਨੂੰ ਹਮੇਸ਼ਾ ਕਹਿੰਦੇ ਹਾਂ ਕਿ ਵਧੀਆ ਸਿਸਟਮ ਲਾਓ, ਚੱਜ ਦਾ ਸਿਸਟਮ ਲਾਓ ਯਾਰ, ਕਿਉਂ ਵਾਰ-ਵਾਰ ਦੋ ਤਿੰਨ ਸਾਲ ਬਾਅਦ ਹਰੇਕ ਦੋ ਤਿੰਨ ਸਾਲ ਤੁਸੀਂ ਪੈਸੇ ਲਾਉਣੇ ਆ। ਹੁਣ ਆਹ ਸਟਰਕਚਰ ਲੱਗਿਆ ਇੱਥੇ, ਪੇਂਟਡ ਆ ਸਾਰਾ, ਪੇਂਟ ਕੀਤਾ ਹੋਇਆ। ਜਿਹੜੀਆਂ ਉਹਦੀਆਂ ਸਾਈਡਾਂ ਸਪੋਰਟਾਂ ਨੇ ਉਹਨਾਂ 'ਚ ਜੋੜ ਪਾਏ ਨੇ, ਵੈਲਡਿੰਗ ਕੀਤੇ ਹੋਏ ਨੇ, ਪਰਲੀਨਾਂ ਦੇ ਵਿੱਚ ਜੋੜ ਪਾਏ ਹੋਏ ਨੇ। ਸੋ ਸਾਡੇ ਕਹਿਣ ਤੋਂ ਭਾਵ ਇਹ ਕਿ ਜਦੋਂ ਸਿਸਟਮ ਲਾਉਂਦੇ ਹੋ ਤਾਂ ਵਧੀਆ ਸਿਸਟਮ ਲਾ ਲਓ ਇੱਕ ਵਾਰੀ, ਤਾਂ ਕਿ ਉਹ ਸਾਲਾਂ ਬੱਧੀ ਟਿਕ ਕੇ ਚੱਲਦਾ ਰਹੇ। ਇੱਥੇ ਆਏ ਸੀ ਕਿ ਕੀਤਾ ਠੀਕ, ਬਾਈ ਨਾਲ ਗੱਲ ਕਰਨਗੇ, ਬਾਹਰ ਰਹਿੰਦੇ ਪਰਿਵਾਰ ਉਹ, ਅਤੇ ਇਹ ਸਿਸਟਮ ਨੂੰ ਸਾਰੇ ਨੂੰ ਚੇਂਜ ਕਰਾਂਗੇ, ਨਵਾਂ ਲਵਾਂਗੇ। ਸੋ ਸਾਡੀ ਤਾਂ ਗੁਜ਼ਾਰਿਸ਼ ਹੈ ਤੁਹਾਨੂੰ, ਕੱਲ੍ਹ ਵੀ ਮੈਨੂੰ ਇੱਕ ਫੋਨ ਆਇਆ ਸੀ ਬਾਈ ਉਹਨੇ ਪਿੰਡ ਕਰਹਾਲੀ, ਪਟਿਆਲੇ ਦੇ ਨਾਲ ਡਕਾਲੇ ਦੇ ਨੇੜੇ। ਉਹ ਵੀ ਬੰਦੇ ਵਿਚਾਰੇ ਬੜੇ ਤੰਗ ਸੀ, ਕਹਿੰਦੇ ਅਸੀਂ ਜਾਂ ਚੱਕਰ 'ਚ ਪੈ ਗਏ ਵੀ ਸਸਤਾ ਸਿਸਟਮ ਲਵਾ ਲਿਆ, ਵੀ ਕਿਰਪਾ ਕਰਕੇ ਸਾਡਾ ਸਿਸਟਮ ਤੁਸੀਂ ਠੀਕ ਕਰਕੇ ਜਾਇਓ। ਉਹਨਾਂ ਨੇ ਸ਼ਬਦ ਕਹੇ ਕੁਛ, ਉਹ ਕਹਿੰਦੇ ਬਾਈ ਸਾਡੀ ਆਖਰੀ ਉਮੀਦ ਤੁਸੀਂ ਹੋ, ਸੋ ਕਿਸਾਨ ਵੀਰੋ, ਬਿਲਕੁਲ ਕੋਈ ਨਹੀਂ, ਅਸੀਂ ਤਾਂ ਨਹੀਂ ਤੁਹਾਡੇ ਨਾਲ ਭੱਜਦੇ ਕਿਤੇ ਵੀ, ਇਹ ਤਾਂ ਤੁਹਾਨੂੰ ਠੀਕ ਕਰਕੇ ਦਿਆਂਗੇ ਸਿਸਟਮ, ਭਾਵੇਂ ਜਿੱਦਾਂ ਮਰਜ਼ੀ ਲੱਗਿਆ ਹੋਵੇ। ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਤੁਹਾਡੇ ਵੀ ਉਦੋਂ ਉਸ ਵੇਲੇ ਪੈਸੇ ਲੱਗ ਰਹੇ ਹੁੰਦੇ ਆ। ਦੂਜਾ ਇਹ ਵੀ ਹੁੰਦਾ ਕਿ ਕਈ ਵਾਰ ਸਾਡੇ ਤੁਸੀਂ ਟਰਸਟ ਵੀ ਨਹੀਂ ਕਰਦੇ, ਸਾਡੇ ਤੁਸੀਂ ਇਤਬਾਰ ਵੀ ਨਹੀਂ ਕਰਦੇ, ਤੁਹਾਨੂੰ ਲੱਗਦਾ ਕਿ ਜਿਸ ਅਸੀਂ ਐਵੇਂ ਹੀ ਬੋਲੀ ਜਾਂਦੇ ਹਾਂ ਜਾਂ ਅਸੀਂ ਪੈਸੇ ਵੱਧ ਲੈਂਦੇ ਹਾਂ। ਪਰ ਕਿਸਾਨ ਵੀਰੋ, ਆਹ ਜਿਹੜੇ ਘੱਟ ਪੈਸੇ ਲਏ ਹੋਣਗੇ ਬੰਦੇ ਨੇ, ਇਹ ਹੁਣ ਘੱਟ ਥੋੜ੍ਹਾ ਰਹਿ ਗਏ। ਹੁਣ ਜੇ ਸਿਸਟਮ ਚਲਾਉਣ ਵਾਸਤੇ ਦੋ ਲੱਖ ਰੁਪਇਆ ਲੱਗਣਾ ਜਾਂ ਇਹਦਾ ਇੱਕ ਲੱਖ ਰੁਪਇਆ ਘੱਟੋ ਘੱਟ ਲੱਗੂਗਾ, ਜੇ ਇਹਨਾਂ ਪੈਨਲ ਚੇਂਜ ਕੀ ਕਰਾਂਗੇ, ਇਸੇ ਸਿਸਟਮ ਲਾਵਾਂਗੇ, ਪਰ ਇਹ ਸਿਸਟਮ ਵਧੀਆ ਨਹੀਂ ਗਾ। ਹੁਣ ਮੋਟਰ ਵੀ ਚੇਂਜ ਹੋਣੀ ਹੈ, ਡਰਾਈਵ 'ਚ ਵੀ ਦਿੱਕਤ ਹੈ। ਸੋ ਜਦੋਂ ਹੁਣ ਜੇ ਇਹ ਦੋ ਲੱਖ ਰੁਪਈਆ ਇਸ ਵੇਲੇ ਲਾ ਰਹੇ ਨੇ, ਤਿੰਨ ਸਾਲ ਬਾਅਦ ਫਿਰ ਸਸਤਾ ਕਿਵੇਂ ਹੋ ਗਿਆ? ਇਹ ਤਾਂ ਹੋਰ ਵੀ ਮਹਿੰਗਾ ਪੈ ਗਿਆ ਸਗੋਂ, ਨਾਲੇ ਤੁਹਾਨੂੰ ਪਾਣੀ ਨਹੀਂ ਪ੍ਰੋਪਰ ਮਿਲਿਆ। ਸੋ ਸਾਡੇ ਤਾਂ ਤੁਹਾਨੂੰ ਗੁਜ਼ਾਰਿਸ਼ ਹੈ, ਜਦੋਂ ਵੀ ਤੁਸੀਂ ਕੋਈ ਪ੍ਰੋਡਕਟ ਖਰੀਦਦੇ ਹੋ, ਇਕੱਲੀ ਸੋਲਰ ਮੋਟਰ ਹੀ ਨਹੀਂ, ਕੋਈ ਵੀ ਚੀਜ਼ ਤੁਸੀਂ ਲੈਂਦੇ ਹੋ ਖੇਤੀਬਾੜੀ ਵਾਸਤੇ ਜਾਂ ਘਰ ਵਾਸਤੇ, ਚੰਗੀ ਚੀਜ਼ ਖਰੀਦਿਆ ਕਰੋ ਯਾਰ। ਸਾਡਾ ਤਾਂ ਤੁਹਾਨੂੰ ਇਹੀ ਕਹਿਣਾ, ਬਾਕੀ ਤੁਹਾਡੀ ਮਰਜ਼ੀ ਹੈ। ਇੱਕ ਹੋਰ ਸਿਸਟਮ ਤੁਹਾਨੂੰ ਦੱਸਿਆ ਜਿਹੜਾ ਮੈਂ ਉਹ ਵੀ ਦੇਖ ਕੇ ਆਉਣਾ ਕੱਲ੍ਹ ਨੂੰ ਜਾ ਕੇ, ਚੱਲਦਾ ਕਰਨਾ ਬਾਈਆਂ, ਉਹਦੇ ਵੀ ਦਿੱਕਤ ਉਹਨੂੰ ਆ ਰਹੀ ਹੈ। ਸੋ ਆਹ ਤਾਂ ਆਪਾਂ ਸਿਸਟਮ ਚਾਲੂ ਕੀਤਾ, ਹੁਣ ਇਹਨੂੰ ਟੈਂਪਰੇਰੀ ਚਾਲੂ ਕੀਤਾ ਪਾਣੀ ਪੂਣੀ ਪੀਣ ਵਾਸਤੇ, ਹੋਇਆ ਇਹਨਾਂ ਦਾ ਕੰਮ ਬਸ, ਬਾਕੀ ਤਾਂ ਜੇ ਪੈਂਡਿੰਗ ਹੈ ਕੰਮ। ਸੋ ਗੁਜ਼ਾਰਿਸ਼ ਤੁਹਾਨੂੰ ਇਹੀ ਕਿ ਜਦੋਂ ਵੀ ਸਿਸਟਮ ਲਾਉਂਦੇ ਹੋ, ਵਧੀਆ ਸਿਸਟਮ ਲਾਇਓ, ਹਲਕਾ ਸਿਸਟਮ ਕਦੇ ਵੀ ਨਾ ਲਾਇਓ। ਸ਼ੁਕਰੀਆ, ਮਿਹਰਬਾਨੀ, thank you.